ਭਾਣਜੇ ਨੇ ਆਪਣੀ ਸੱਕੀ ਮਾਮੀ ਤੇ ਅੱਖ ਰੱਖ ਲਈ, ਮਾਮੀ ਨੂੰ ਆਪਣੇ ਜਾਲ 'ਚ ਫਸਾ ਲਿਆ ਤੇ ਮਾਮੀ ਇੰਨੀ ਕੁ ਜ਼ਿਆਦਾ ਸੋਹਣੀ ਸੁਨੱਖੀ ਸੀ ਕਿ ਦੇਖ ਦੇਖ ਕੇ ਭੁੱਖ ਲਹਿੰਦੀ ਸੀ। ਫੇਰ ਮਾਮੀ ਤੇ ਭਾਣਜੇ ਨੇ ਰਲ ਕੇ ਇੱਕ ਸਕੀਮ ਬਣਾਈ ਤੇ ਮਾਮੇ ਦਾ ਕੰਡਾ ਕੱਢਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਇੱਕ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹਦੀਆਂ ਦੋ ਭੈਣਾਂ ਸੀਗੀਆਂ ਜਿਹੜੀਆਂ ਇਹਦੇ ਤੋਂ 10-12 ਸਾਲ ਵੱਡੀਆਂ ਸੀਗੀਆਂ। ਇਹ ਆਪਦੀਆਂ ਦੋ ਭੈਣਾਂ ਤੋਂ 10-12 ਸਾਲਾਂ ਬਾਅਦ ਪੈਦਾ ਹੋਇਆ ਸੀਗਾ। 11-12 ਕਿੱਲੇ ਇਸ ਬਾਈ ਕੋਲੇ ਜ਼ਮੀਨ ਸੀਗੀ। ਚਲੋ ਜੀ, ਕਾਫੀ ਸਾਲਾਂ ਬਾਅਦ ਹੋਇਆ ਸੀਗਾ, ਮਾਪਿਆਂ ਨੇ ਵੀ ਲਾਡਲਾ ਰੱਖਿਆ। ਪਰ ਇਸ ਬਾਈ ਦੀ ਬਦਕਿਸਮਤੀ ਇਹ ਸੀਗੀ ਕਿ ਇਹ ਨਾ ਤਾਂ ਕੋਈ ਬਾਹਲਾ ਸੋਹਣਾ ਸੁਨੱਖਾ ਸੀਗਾ, ਰੰਗ ਦਾ ਵੀ ਕਾਲਾ ਸੀਗਾ ਤੇ ਪੜ੍ਹਿਆ ਵੀ ਨਹੀਂ ਸੀਗਾ। ਲਾਡਾਂ ਲਾਡਾਂ 'ਚ ਮਾਪਿਆਂ ਨੇ ਰੱਖ ਲਿਆ, ਨਾ ਪੜ੍ਹਾਇਆ ਲਿਖਾਇਆ, ਅਨਪੜ੍ਹ ਰਹਿ ਗਿਆ। ਤੇ ਇੰਨਾ ਕੁ ਫੱਕਰ ਸੀਗਾ, ਇੰਨਾ ਕੁ ਭਲਾ ਮਾਣਸ ਸੀਗਾ ਕਿ ਅੱਜ ਕੱਲ੍ਹ ਦੀ ਦੁਨੀਆ ਦੇ ਬਰਾਬਰ ਨਹੀਂ ਸੀ ਚੱਲ ਸਕਦਾ। ਚਲੋ ਜੀ, ਜਦੋਂ ਗੱਭਰੂ ਜਵਾਨ ਹੋਇਆ, ਮਾਪਿਆਂ ਨੂੰ ਟੈਨਸ਼ਨ ਹੁੰਦੀ ਹੈ ਕਿ ਸਾਡਾ ਪੁੱਤ ਭਲਾ ਮਾਣਸ ਆ, ਸੋਹਣਾ ਸੁਨੱਖਾ ਵੀ ਹੈ ਨਹੀਂ ਤੇ ਦੁਨੀਆ ਵਰਗਾ ਚੁਸਤ ਚਲਾਕ ਵੀ ਹੈ ਨਹੀਂ, ਵੀ ਚਲੋ ਅਸੀਂ ਕਿਸੇ ਮਾੜੇ ਘਰ ਦੀ ਕੁੜੀ ਦਾ ਰਿਸ਼ਤਾ ਲੈ ਲੈਂਦੇ ਹਾਂ, ਸਾਡੇ ਪੁੱਤ ਦਾ ਘਰ ਵਸਦਾ ਹੋ ਜਾਊਗਾ। ਕਿਉਂਕਿ ਤੁਹਾਨੂੰ ਆਮ ਹੀ ਪਤਾ ਕਿ ਆਪਣੇ ਪਿੰਡਾਂ ਦੇ ਵਿੱਚ ਜਦੋਂ ਕੋਈ ਆਪਣੇ ਬੱਚੇ ਦੇ ਵਿੱਚ ਕਮੀ ਹੁੰਦੀ ਆ ਤਾਂ ਆਪਣੇ ਪਿੰਡਾਂ 'ਚ ਇਹ ਗੱਲ ਆਮ ਹੀ ਕਹਿ ਦਿੱਤੀ ਜਾਂਦੀ ਆ ਵੀ ਚਲੋ ਕਿਸੇ ਮਾੜੇ ਘਰ ਦੀ ਕੁੜੀ ਦਾ ਰਿਸ਼ਤਾ ਲੈ ਲੈਂਦੇ ਆ, ਸਾਡੇ ਮੁੰਡੇ ਦਾ ਘਰ ਵਸਦਾ ਹੋ ਜਾਊਗਾ। ਉਸੇ ਤਰ੍ਹਾਂ ਹੀ ਇਸ ਬਾਈ ਦੇ ਮਾਂ ਪਿਓ ਨੇ ਸੋਚਿਆ। ਚਲੋ ਜੀ, ਕੋਈ ਵਿਚੋਲਾ ਦੱਸ ਪਾ ਦਿੰਦਾ, ਕੁੜੀ ਵਾਲੇ ਵੇਖਣ ਆ ਜਾਂਦੇ ਆ। ਜਦੋਂ ਕੁੜੀ ਵਾਲੇ ਘਰੇ ਆ ਕੇ ਘਰ ਬਾਰ ਸਾਰਾ ਕੁਝ ਦੇਖਦੇ ਆ, ਪਿੰਡ ਚੋਂ ਜ਼ਮੀਨ ਜਮੂਨ ਪੁੱਛਦੇ ਆ, ਬੰਦਿਆਂ ਬਾਰੇ ਪੁੱਛਦੇ ਆ, ਤਾਂ ਉਹਨਾਂ ਨੂੰ ਸਾਰਾ ਕੁਝ ਪਾਸ ਆ ਜਾਂਦਾ। ਉਹ ਸੋਚਦੇ ਆ ਵੀ ਚਲੋ ਕੋਈ ਗੱਲ ਨਹੀਂ, ਵੀ ਜੇ ਮੁੰਡਾ ਭੋਰਾ ਨਹੀਂ ਵੀ ਸੋਹਣਾ, ਜੇ ਨਹੀਂ ਵੀ ਰੰਗ ਗੋਰਾ, ਕੋਈ ਗੱਲ ਨਹੀਂ, ਸਾਡੀ ਕੁੜੀ ਸਾਰੀ ਉਮਰ ਰਾਜ ਕਰੂਗੀ। ਤੇ ਜਦੋਂ ਮੁੰਡੇ ਵਾਲੇ ਕੁੜੀ ਦੇਖਣ ਜਾਂਦੇ ਆ ਤਾਂ ਇਹ ਦੇਖ ਕੇ ਉੱਥੇ ਸੁੰਨ ਹੋ ਜਾਂਦੇ ਆ, ਕਿਉਂਕਿ ਕੁੜੀ ਇੰਨੀ ਕੁ ਸੋਹਣੀ ਸੁਨੱਖੀ ਸੀ ਵੀ ਦੇਖ ਦੇਖ ਕੇ ਭੁੱਖ ਲਹਿੰਦੀ ਸੀਗੀ, ਪੜ੍ਹੀ ਲਿਖੀ ਵੀ ਬਹੁਤ ਸੀ, ਪਰ ਹੈਗੀ ਮਾੜੇ ਘਰ ਦੀ ਸੀਗੀ। ਚਲੋ ਜੀ, ਵਿਆਹ ਹੋ ਜਾਂਦਾ। ਵਿਆਹ ਹੋਣ ਤੋਂ ਬਾਅਦ ਜਿਹੜੀ ਉਹ ਕੁੜੀ ਹੁੰਦੀ ਆ, ਉਹ ਕਹਿੰਦੀ ਆ, ਭਾਈ ਮੈਂ ਹੁਣ ਘਰ ਦਾ ਕੰਮ ਕਾਰ ਤਾਂ ਕਰ ਨਹੀਂ ਸਕਦੀ, ਮੈਂ ਤਾਂ ਇੰਨੀ ਪੜ੍ਹੀ ਲਿਖੀ ਆ ਵੀ ਮੈਂ ਤਾਂ ਟੀਚਰ ਲੱਗਣਾ ਪ੍ਰਾਈਵੇਟ ਸਕੂਲ ਦੇ ਵਿੱਚ। ਚਲੋ ਜੀ, ਇਹ ਵਿਚਾਰਾ ਭਲਾ ਮਾਣਸ ਸੀਗਾ, ਹੁਣ ਚੱਲਦੀ ਤਾਂ ਘਰ 'ਚ ਉਸ ਕੁੜੀ ਦੀ ਸੀਗੀ। ਚਲੋ ਜੀ, ਉਹ ਟੀਚਰ ਲੱਗ ਗਈ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਵਿਆਹ ਨੂੰ 7-8 ਮਹੀਨੇ ਲੰਘ ਜਾਂਦੇ ਆ, ਇਸ ਬਾਈ ਦਾ ਇੱਕ ਭਾਣਜਾ ਹੁੰਦਾ ਨੇੜਲੇ ਪਿੰਡ ਤੋਂ। ਘਰੋਂ ਤਾਂ ਵੈਸੇ ਉਹ ਮਾਤੜ ਹੀ ਹੁੰਦਾ, 2-3 ਕਿੱਲੇ ਜ਼ਮੀਨ ਉਹਦੇ ਕੋਲ ਹੁੰਦੀ ਆ, ਪਰ ਉਹ ਸੋਹਣਾ ਸੁਨੱਖਾ ਬਹੁਤ ਹੁੰਦਾ, ਜਿੰਮ ਜੁੰਮ ਬਹੁਤ ਲਾਉਂਦਾ ਹੁੰਦਾ। ਉਹਦਾ ਮਾਮੇ ਦੇ ਘਰੇ ਆਉਣ ਜਾਣ ਬਹੁਤ ਸੀਗਾ। ਜਦੋਂ ਆਉਣ ਜਾਣ ਕਾਫੀ ਸੀਗਾ ਤਾਂ ਜਿਹੜੀ ਮਾਮੀ ਹੁੰਦੀ ਆ, ਇਹਦੀ ਅੱਖ ਭਾਣਜੇ ਤੇ ਆ ਜਾਂਦੀ ਆ। ਦੋਵਾਂ ਦੀ ਆਪਸ ਦੇ ਵਿੱਚ ਗਿੱਟ ਮਿੱਟ ਹੋ ਜਾਂਦੀ ਆ, ਮਿਲਣਾ ਮਿਲਾਉਣਾ ਸ਼ੁਰੂ ਹੋ ਜਾਂਦਾ। ਮਾਮੀ ਭਾਣਜੇ ਨੂੰ ਪੈਸੇ ਵੀ ਖਵਾਉਣ ਲੱਗ ਗਈ, ਕਿਉਂਕਿ ਤੁਹਾਨੂੰ ਪਤਾ ਕਿ 10-12 ਕਿੱਲੇ ਤੇ ਵਿਆਹੀ ਗਈ ਸੀ, ਪਿੱਛੋਂ ਮਾੜੇ ਘਰ ਦੀ ਸੀ, ਅੱਗੋਂ ਚੰਗੇ ਘਰ 'ਚ ਆ ਗਈ। ਤੁਹਾਨੂੰ ਪਤਾ ਕਿ ਛੋਟਾ ਭਾਂਡਾ ਛੇਤੀ ਭਰ ਕੇ ਉਛਲ ਜਾਂਦਾ। ਤਾਂ ਜਿਹੜਾ ਭਾਣਜਾ ਸੀਗਾ, ਉਹ ਘਰੇ ਆਉਂਦਾ ਜਾਂਦਾ ਰਹਿੰਦਾ ਸੀਗਾ। ਮਾਮਾ ਜਦੋਂ ਖੇਤ ਹੁੰਦਾ ਸੀਗਾ, ਉਦੋਂ ਭਾਣਜੇ ਨੇ ਘਰੇ ਆਇਆ ਕਰਨਾ, ਇਹਨਾਂ ਨੇ ਅੰਦਰ ਬੈਠੇ ਹਾਸੀ ਜਾਇਆ ਕਰਨਾ, ਗੱਲਾਂ ਬਾਤਾਂ ਕਰੀ ਜਾਇਆ ਕਰਨੀਆਂ। ਤਾਂ ਜਿਹੜੀ ਮਾਮੀ ਸੀ, ਉਹਨੇ ਪੈਸੇ ਪੂਸੇ ਵੀ ਭਾਣਜੇ ਨੂੰ ਖਵਾਉਣੇ ਸ਼ੁਰੂ ਕਰਤੇ, ਮੋਬਾਈਲ ਮੂਲ ਵੀ ਲੈ ਕੇ ਦੇਣੇ ਸ਼ੁਰੂ ਕਰਤੇ। ਤਾਂ ਹੌਲੀ ਹੌਲੀ ਦੋਵਾਂ ਦੀ ਯਾਰੀ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਦੋਵੇਂ ਵਿਆਹ ਕਰਾਉਣ ਦੀਆਂ ਸਕੀਮਾਂ ਲਾਉਣ ਲੱਗ ਜਾਂਦੇ ਆ। ਫਿਰ ਜਿਹੜੀ ਮਾਮੀ ਹੁੰਦੀ ਆ, ਉਹ ਕਹਿੰਦੀ ਵੀ ਤੂੰ ਮੇਰੇ ਨਾਲ ਕਿਵੇਂ ਵਿਆਹ ਕਰਾਏਂਗਾ, ਵੀ ਜੇ ਆ ਤੇਰਾ ਮਾਮਾ ਮੇਰੇ ਮਗਰੋਂ ਲੱਥੂਗਾ, ਫੇਰ ਹੀ ਮੈਂ ਤੇਰੇ ਘਰੇ ਬੈਠੂੰਗੀ, ਵੀ ਪਹਿਲਾਂ ਇਸ ਮਾਮੇ ਨੂੰ ਮਗਰੋਂ ਲਾਹ। ਹੁਣ ਉਹ ਤਲਾਕ ਤਾਂ ਨਹੀਂ ਸੀ ਦੇਣਾ ਚਾਹੁੰਦੀ ਵੀ ਜੇ ਮੈਂ ਤਲਾਕ ਦੇ ਦਿੱਤਾ ਤਾਂ ਜਿਹੜੀ 12 ਕਿੱਲੇ ਜ਼ਮੀਨ ਆ, ਉਹ ਮੇਰੇ ਹੱਥੋਂ ਖੁੱਸ ਜੂਗੀ। ਤੇ ਭਾਣਜੇ ਦੀ ਵੀ ਇਹੀ ਸਕੀਮ ਸੀਗੀ ਵੀ ਜੇ ਮਾਮੀ ਨੇ ਤਲਾਕ ਦੇ ਦਿੱਤਾ ਤਾਂ ਮਾਮੀ ਵੀ ਪਹਿਲਾਂ ਹੀ ਨੰਗ ਆ ਤੇ ਮੈਂ ਵੀ ਨੰਗ ਆ, ਠੀਕ ਆ, ਤੇ ਅਸੀਂ ਕੀ ਖਾਵਾਂਗੇ? ਭਾਣਜੇ ਦਾ ਇਹ ਪਲਾਨ ਸੀਗਾ ਕਿ ਮਾਮੇ ਦਾ ਕੰਡਾ ਕੱਢ ਦਿੰਨੇ ਆ, ਠੀਕ ਆ, ਉਸ ਤੋਂ ਬਾਅਦ ਵੀ ਮੈਂ ਇੱਥੇ ਰਹਿਣ ਲੱਗ ਜੂੰਗਾ ਤੇ ਮਾਮੀ ਨਾਲ ਮੈਂ ਕਰਾ ਲੂੰਗਾ ਵਿਆਹ, ਤੇ ਨਾਲੇ 10-12 ਕਿੱਲੇ ਜ਼ਮੀਨ ਸੰਭਾਲਾਂਗੇ, ਨਾਲੇ ਐਸ਼ ਕਰਾਂਗੇ। ਚਲੋ ਜੀ, ਦੋਵੇਂ ਜਣੇ ਪਲੈਨਿੰਗ ਬਣਾ ਲਈ, ਮਾਮੇ ਨੂੰ ਮਾਰਨ ਦਾ ਕੰਮ ਸ਼ੁਰੂ ਕਰ ਦਿੰਦੇ ਆ। ਮਾਮਾ ਪੈਗ ਸ਼ੈਗ ਲਾਉਣ ਦਾ ਵਿਚਾਰਾ ਸ਼ੌਂਕੀ ਸੀਗਾ, ਖੇਤੋਂ ਥੱਕੇ ਟੁੱਟੇ ਨੇ ਆਇਆ ਕਰਨਾ, ਦੋ ਪੈਗ ਘਰੇ ਆ ਕੇ ਲਾ ਲਿਆ ਕਰਨੇ। ਇੱਕ ਦਿਨ ਭਾਣਜਾ ਇਹ ਸਕੀਮ ਬਣਾਉਂਦਾ ਕਿ ਮਾਮੇ ਨੂੰ ਸ਼ਰਾਬੀ ਕਰਕੇ ਨਹਿਰ 'ਚ ਧੱਕਾ ਮਾਰ ਦੇਣਾ। ਚਲੋ ਜੀ, ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਪਲਾਨ ਮਿਸ ਹੋ ਗਿਆ। ਉਸ ਤੋਂ ਬਾਅਦ ਸਿਆਲਾਂ ਦਾ ਟਾਈਮ ਸੀ, ਮਾਮੀ ਕਹਿੰਦੀ ਵੀ ਤੂੰ ਐਂ ਕਰ, ਤੂੰ ਆਪਦੇ ਮਾਮੇ ਦੇ ਖੇਤ ਜਾਂਦੇ ਦੇ ਪਿੱਛੋਂ ਗੱਡੀ ਚੜ੍ਹਾ ਦੇ, ਧੁੰਦ ਪੈਂਦੀ ਆ, ਲੋਕਾਂ ਨੇ ਕਹਿਣਾ ਵੀ ਧੁੰਦ 'ਚ ਦਿਸਿਆ ਨਹੀਂ ਗਿਆ, ਐਕਸੀਡੈਂਟ ਹੋ ਗਿਆ, ਤੂੰ ਗੱਡੀ ਭਜਾ ਕੇ ਲੈ ਜਾਈਂ, ਆਪੇ ਕੁੱਤੇ ਦੀ ਮੌਤ ਮਰ ਜਾਊਗਾ। ਚਲੋ ਜੀ, ਇਹਨਾਂ ਦਾ ਉਹ ਵੀ ਪਲਾਨ ਮਿਸ ਹੋ ਗਿਆ। ਉਸ ਤੋਂ ਬਾਅਦ 2-4 ਮਹੀਨੇ ਦੋਵੇਂ ਜਣੇ ਚੁੱਪ ਕਰਕੇ ਬਹਿ ਜਾਂਦੇ ਆ। ਉਸ ਤੋਂ ਬਾਅਦ ਮਾਮੀ ਫਿਰ ਭਾਣਜੇ ਨੂੰ ਕਹਿੰਦੀ ਆ ਵੀ ਮੇਰਾ ਤਾਂ ਦਮ ਘੁੱਟਦਾ, ਮੈਂ ਇਹਦੇ ਨਾਲ ਨਹੀਂ ਰਹਿ ਸਕਦੀ, ਨਾ ਤਾਂ ਇਹ ਭੋਰਾ ਸੋਹਣਾ ਸੁਨੱਖਾ, ਨਾ ਇਹਨੂੰ ਟੌਰ ਸ਼ੌਕੀਨੀ ਲਾਉਣ ਦਾ ਵੱਲ ਆ, ਵੀ ਮੈਂ ਤਾਂ ਕੁਝ ਖਾ ਕੇ ਮਰ ਜੂੰਗੀ, ਨਹੀਂ ਤੇ ਮੇਰੇ ਨਾਲ ਵਿਆਹ ਕਰਾ ਲਾ। ਹੁਣ ਭਾਣਜੇ ਨੂੰ ਵੀ ਐਂ ਸੀਗਾ ਵੀ ਮਾਮੀ ਸੋਹਣੀ ਸੁਨੱਖੀ ਬਾਹਲੀ ਐ, ਇੱਕ 10-12 ਕਿੱਲਿਆਂ ਦੀ ਮਾਲਕਣ ਆ, ਵੀ ਮੈਂ ਵੀ ਰਾਜ ਕਰੂੰਗਾ। ਉਸ ਤੋਂ ਬਾਅਦ ਕੀ ਹੁੰਦਾ, ਇੱਕ ਇਹ ਭਾਣਜਾ ਤੇ ਇੱਕ ਇਹਦੇ ਪਿੰਡ ਦਾ ਕੋਈ ਦੋਸਤ ਹੁੰਦਾ, ਇਹ ਦੋਵੇਂ ਜਣੇ ਆਉਂਦੇ ਆ, ਮਾਮੇ ਨੂੰ ਘਰੋਂ ਖੇਤ ਲੈ ਜਾਂਦੇ ਆ, ਉੱਥੇ ਜਾ ਕੇ ਮਾਮੇ ਨੂੰ ਸ਼ਰਾਬ ਸ਼ਰੂਬ ਪਿਆਉਂਦੇ ਆ। ਚਲੋ ਜੀ, ਸ਼ਰਾਬ ਸ਼ਰੂਬ ਪਿਆਉਣ ਤੋਂ ਬਾਅਦ ਜਦੋਂ ਮਾਮਾ ਪੂਰਾ ਟੱਲੀ ਹੋ ਜਾਂਦਾ, ਉਸ ਤੋਂ ਬਾਅਦ ਇਹਨਾਂ ਕੋਲੇ ਬਈ ਜਿਹੜੀਆਂ ਉਹ ਕਲੱਚ ਵਾਲੀਆਂ ਤਾਰਾਂ ਹੁੰਦੀਆਂ ਨੇ ਮੋਟਰਸਾਈਕਲ ਦੀਆਂ ਜਾਂ ਸਕੂਟਰ ਦੀਆਂ ਕਲੱਚ ਵਾਲੀ ਤਾਰ ਹੁੰਦੀ ਆ, ਇਹਨਾਂ ਦੋਵਾਂ ਕੋਲੇ ਉਹ ਤਾਰਾਂ ਹੁੰਦੀਆਂ ਨੇ, ਭਾਣਜੇ ਕੋਲੇ ਤੇ ਭਾਣਜੇ ਦੇ ਦੋਸਤ ਕੋਲੇ। ਉਸ ਤੋਂ ਬਾਅਦ ਬਈ ਇਹ ਕੀ ਕਰਦੇ ਆ, ਇਹ ਮਾਮੇ ਦਾ ਗਲਾ ਉਸ ਕਲੱਚ ਵਾਲੀ ਤਾਰ ਦੇ ਨਾਲ ਘੁੱਟਣਾ ਸ਼ੁਰੂ ਕਰ ਦਿੰਦੇ ਆ। ਇੱਕ ਜਣਾ ਕੀ ਕਰਦਾ ਵੀ ਇੱਕ ਜਣਾ ਤਾਂ ਗਲ 'ਚ ਤਾਰ ਪਾ ਲੈਂਦਾ ਤੇ ਇੱਕ ਜਣਾ ਮੂੰਹ 'ਚ ਤਾਰ ਪਾ ਲੈਂਦਾ, ਤੇ ਦੋਵੇਂ ਜਣੇ ਪਿੱਛੋਂ ਡੰਡੇ ਨਾਲ ਵੱਟੇ ਚਾੜ੍ਹਨੇ ਸ਼ੁਰੂ ਕਰ ਦਿੰਦੇ ਆ। ਜਦੋਂ ਤੱਕ ਮਾਮਾ ਤੜਫ ਤੜਫ ਕੇ ਮਰ ਨਹੀਂ ਗਿਆ, ਉਦੋਂ ਤੱਕ ਇਹ ਉਹਨਾਂ ਵੱਟੇ ਚਾੜ੍ਹਨੋਂ ਹਟਦੇ ਨਹੀਂ ਬਈ। ਜਦੋਂ ਇਹ ਮਰ ਜਾਂਦਾ ਮਾਮਾ, ਤਾਂ ਉਹਨੂੰ ਨਹਿਰ ਦੇ ਕਿਨਾਰੇ ਸਿੱਟ ਕੇ ਝਾੜੀਆਂ ਜਿਹੀਆਂ 'ਚ ਇਹ ਨਿਕਲ ਜਾਂਦੇ ਆ। ਇਹ ਵਾਰਦਾਤ ਕਰਦੇ ਆ ਰਾਤ ਨੂੰ। ਚਲੋ ਜੀ, ਉਸ ਤੋਂ ਬਾਅਦ ਜੋ ਦਿਨ ਚੜ੍ਹਦਾ, ਕੋਈ ਬੰਦਾ ਲਾਸ਼ ਨੂੰ ਦੇਖਦਾ, ਪੁਲਿਸ ਨੂੰ ਦੱਸਿਆ ਜਾਂਦਾ, ਪੁਲਿਸ ਆ ਕੇ ਮੌਕਾ ਦੇਖਦੀ ਆ, ਮਾਮੇ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਤਾਂ ਪੋਸਟਮਾਰਟਮ ਤੋਂ ਬਾਅਦ ਸੰਸਕਾਰ ਹੋ ਜਾਂਦਾ। ਸੰਸਕਾਰ ਹੋਣ ਤੋਂ ਬਾਅਦ ਕੀ ਹੁੰਦਾ ਕਿ ਜਿਹੜੀ ਮਾਮੀ ਸੀ, ਉਹਦੀ ਭਰਜਾਈ ਨੂੰ ਸਾਰਾ ਕੁਝ ਪਤਾ ਸੀਗਾ ਕਿ ਇਹ ਚੱਲ ਕੀ ਰਿਹਾ। ਤਾਂ ਜਿਹੜੀ ਮਾਮੀ ਦੀ ਭਰਜਾਈ ਸੀਗੀ, ਉਹ ਭੋਗ ਤੋਂ ਪਹਿਲਾਂ ਹੀ ਇਹ ਗੌਣ ਕੱਢਣੇ ਸ਼ੁਰੂ ਕਰ ਦਿੰਦੀ ਆ। ਮੰਨ ਲਓ ਬੁੜੀਆਂ ਦੇ ਕੋਲ ਬਹਿ ਕੇ ਮਾੜੀ ਮੋਟੀ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੀ ਆ ਵੀ ਚੱਲ ਕੋਈ ਗੱਲ ਨਹੀਂ, ਹੁਣ ਜਿਹੜਾ ਕੁਝ ਭਾਣਾ ਵਾਪਰਨਾ ਸੀ ਤਾਂ ਵਾਪਰ ਗਿਆ, ਵੀ ਇਹਨੂੰ ਐਂ ਕਰਾਂਗੇ, ਇਹਨੂੰ ਭਾਣਜੇ ਦੇ ਘਰੇ ਬਿਠਾ ਦਾਂਗੇ, ਕਿਉਂਕਿ ਮਾਮਾ ਪਿਛਲੀ ਉਮਰ 'ਚ ਪੈਦਾ ਹੋਇਆ ਸੀ, ਭਾਣਜੇ ਨਾਲ ਕੋਈ 10-12 ਸਾਲ ਦਾ ਹੀ ਫਰਕ ਸੀ ਉਮਰ ਦਾ। ਹੁਣ ਕੀ ਸੀਗਾ, ਉੱਥੇ ਦੀ ਭਰਜਾਈ ਜਦੋਂ ਭੋਗ ਤੋਂ ਪਹਿਲਾਂ ਹੀ ਕਹਿਣ ਲੱਗ ਗਈ ਵੀ ਚਲੋ ਇਹਨੂੰ ਹੁਣ ਉਹਦੇ ਘਰੇ ਬਿਠਾ ਦਾਂਗੇ, ਤਾਂ ਵਿੱਚੋਂ ਕੋਈ ਸਿਆਣੀਆਂ ਬੁੜੀਆਂ ਵੀ ਹੁੰਦੀਆਂ ਨੇ, ਉਹਨਾਂ ਨੇ ਗੱਲ ਨੋਟ ਕਰ ਲਈ ਵੀ ਸਾਡੇ ਘਰੇ ਤਾਂ ਏਡੀ ਮੌਤ ਹੋ ਗਈ ਆ, ਵੀ ਇਹਨਾਂ ਦੀ ਕੁੜੀ ਰੰਡੀ ਹੋ ਗਈ ਆ ਤੇ ਇਹਦੀ ਭਰਜਾਈ ਇਹ ਗੱਲਾਂ ਕਰਦੀ ਫਿਰਦੀ ਆ ਵੀ ਭਾਣਜੇ ਦੇ ਘਰੇ ਬਿਠਾ ਦਾਂਗੇ। ਉਸ ਤੋਂ ਬਾਅਦ ਬਾਈ ਜੀ ਜਦੋਂ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਵੀ ਸਾਨੂੰ ਇਸ ਬੰਦੇ ਤੇ ਸ਼ੱਕ ਆ, ਉਸ ਤੋਂ ਬਾਅਦ ਜਦੋਂ ਪੁਲਿਸ ਸਾਰੀ ਪੁੱਛਗਿੱਛ ਕਰਦੀ ਹੈ, ਜਦੋਂ ਸਾਰੀ ਇਨਕੁਆਇਰੀ ਹੁੰਦੀ ਹੈ, ਭਾਣਜੇ ਨੂੰ ਚੱਕ ਕੇ ਲੈ ਜਾਂਦੀ ਹੈ, ਤਾਂ ਭਾਣਜਾ ਉੱਥੇ ਸਾਰਾ ਕੁਝ ਮੰਨ ਜਾਂਦਾ ਵੀ ਹਾਂ, ਇਹ ਕਤਲ ਮੈਂ ਕੀਤਾ। ਚਲੋ ਜੀ, ਮਾਮੀ ਦਾ ਵਿੱਚ ਨਾਂ ਆ ਜਾਂਦਾ, ਉਸ ਭਾਣਜੇ ਦਾ ਨਾਂ ਆ ਜਾਂਦਾ ਤੇ ਇੱਕ ਉਹਦਾ ਦੋਸਤ, ਤਿੰਨਾਂ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ, ਕੇਸ ਚੱਲ ਪੈਂਦਾ। ਹੁਣ ਜਿਹੜੀ ਸਭ ਤੋਂ ਵੱਡੀ ਹੈਰਾਨਗੀ ਵਾਲੀ ਗੱਲ ਆ, ਤੁਹਾਨੂੰ ਉਹ ਦੱਸਣ ਲੱਗਿਆ ਮੈਂ। ਚਲੋ ਜੀ, ਜਦੋਂ ਇਹ ਰਾਤ ਨੂੰ ਉੱਥੋਂ ਲੰਘਦੇ ਆ, ਉਹ ਮਾਮੇ ਨੂੰ ਮਾਰ ਕੇ, ਉਦੋਂ ਕੋਈ ਖੇਤ ਪਾਣੀ ਪੂਣੀ ਲਾਈ ਬੈਠਾ ਹੁੰਦਾ, ਉਹ ਮੋਟਰਸਾਈਕਲ ਦਾ ਨੰਬਰ ਨੋਟ ਕਰ ਲੈਂਦਾ, ਪੁਲਿਸ ਨੂੰ ਨੰਬਰ ਲਿਖਾਉਂਦਾ, ਉਹ ਨੰਬਰ ਇਸ ਭਾਣਜੇ ਦਾ ਨਿਕਲਦਾ।
ਚਲੋ ਜੀ, ਉਹ ਬੰਦਾ ਗਵਾਹ ਬਣ ਜਾਂਦਾ। ਉਸ ਤੋਂ ਬਾਅਦ ਕੇਸ ਚੱਲਦਾ, ਦੋ ਤਿੰਨ ਤਰੀਕਾਂ ਤੇ ਉਹ ਗਵਾਹ ਜਿਹੜਾ ਉੱਥੇ ਕੋਰਟ ਦੇ ਵਿੱਚ ਜਾਂਦਾ। ਉਸ ਤੋਂ ਬਾਅਦ ਜਿਹੜਾ ਗਵਾਹ ਬੰਦਾ ਸੀਗਾ, ਉਹ ਕੋਰਟ ਜਾਣੋਂ ਹਟ ਜਾਂਦਾ। ਤਾਂ ਜਿਹੜੀ ਮਾਮੀ ਸੀ, ਭਾਣਜਾ ਸੀ, ਇੱਕ ਭਾਣਜੇ ਦੋਸਤ ਬਾਈ, ਇਹ 3 ਸਾਲ ਜੇਲ੍ਹ ਕੱਟਣ ਤੋਂ ਬਾਅਦ ਬਰੀ ਹੋ ਕੇ ਘਰੇ ਆ ਜਾਂਦੇ ਆ। ਹੁਣ ਜਿਹੜੀ ਉਹ ਮਾਮੀ ਆ, ਉਹਨੇ ਭਾਣਜੇ ਨਾਲ ਵਿਆਹ ਕਰਾਇਆ ਹੋਇਆ। ਜਿਹੜਾ ਭਾਣਜਾ ਉਹ ਨਸ਼ਾ ਪੱਤਾ ਕਰਨ ਲੱਗ ਗਿਆ ਸੀਗਾ, ਜਿਹੜੀ 2 ਕਿੱਲੇ ਜ਼ਮੀਨ ਸੀ ਉਹ ਵੇਚ ਕੇ ਖਾ ਗਿਆ। ਜਿਹੜਾ ਉਹਦਾ ਹੁਣ ਭਾਣਜਾ, ਉਹ ਤਾਂ ਕਿਸੇ ਦਾ ਟਰੈਕਟਰ ਚਲਾਉਂਦਾ, ਡਰਾਈਵਰ ਲੱਗਿਆ ਹੋਇਆ ਟਰੈਕਟਰ ਤੇ। ਜਿਹੜੀ ਹੁਣ ਮਾਮੀ ਆ, ਉਹ ਨਾਲੇ ਤਾਂ ਲੋਕਾਂ ਦਾ ਗੋਹਾ ਸਿੱਟਦੀ ਆ ਤੇ ਨਾਲੇ ਬੱਚਿਆਂ ਨੂੰ ਪੜ੍ਹਾਉਂਦੀ ਆ ਟਿਊਸ਼ਨ। ਦੇਖ ਲਓ, ਸਿਆਣੇ ਕਹਿੰਦੇ ਆ ਵੀ ਕੁਝ ਕੁ ਔਰਤਾਂ ਦੀ ਅਕਲ ਗਿੱਚੀ ਪਿੱਛੇ ਹੁੰਦੀ ਆ ਤੇ ਇਹ ਗੱਲ ਵਾਕਈ ਸੱਚ ਆ ਵੀ ਇੱਕ ਪਾਸੇ ਰਾਜ ਤੇ ਬੈਠੀ ਸੀ, 10-12 ਕਿੱਲਿਆਂ ਦੀ ਮਾਲਕਣ ਬਣੀ ਬੈਠੀ ਸੀ, ਆਪਦੇ ਘਰ ਵਾਲੇ ਨੂੰ ਮਾਰ ਕੇ ਅੱਜ ਆਪਦੇ ਆਸ਼ਕ ਦੇ ਨਾਲ ਨਾਲੇ ਤਾਂ ਗੋਹਾ ਸਿੱਟਦੀ ਫਿਰਦੀ ਆ ਤੇ ਨਾਲੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਫਿਰਦੀ ਆ। ਤੇ ਹੁਣ ਦੇ ਟਾਈਮ ਦੇ ਵਿੱਚ ਉਹਦਾ ਕਰੈਕਟਰ ਵੀ ਮਾਮੀ ਦਾ ਇੰਨਾ ਕੁ ਮਾੜਾ ਹੋ ਗਿਆ, ਕਿਉਂਕਿ ਹੁਣ ਮਾੜੇ ਘਰ 'ਚ ਚਲੀ ਗਈ, ਪੈਸਾ ਖਾਣ ਨੂੰ ਲੱਭਦਾ ਨਹੀਂ, ਤਾਂ ਹੁਣ ਆਪਦੇ ਸ਼ੌਂਕ ਪੂਰੇ ਕਰਨ ਲਈ ਚਾਰ ਪੰਜ ਆਸ਼ਕ ਹੋਰ ਪੱਟੀ ਫਿਰਦੀ ਆ, ਕਿਉਂਕਿ ਸੋਹਣੀ ਸੁਨੱਖੀ ਬਾਹਲੀ ਆ, ਬੰਦਾ ਹਰੇਕ ਹੀ ਜਾਲ 'ਚ ਫਸ ਜਾਂਦਾ। ਇਹ ਵੀਡੀਓ ਤਾਂ ਮੈਂ ਪਾਈ ਆ ਕਿ ਕਦੇ ਵੀ ਇਹ ਗੱਲ ਸੋਚ ਕੇ ਆਪਦੇ ਧੀ ਪੁੱਤ ਦਾ ਰਿਸ਼ਤਾ ਨਾ ਕਰਿਆ ਕਰੋ ਕਿ ਅਸੀਂ ਮਾੜੇ ਘਰ ਦੀ ਕੁੜੀ ਲੈ ਆਵਾਂਗੇ, ਸਾਡੇ ਪੁੱਤ ਦਾ ਘਰ ਵਸਦਾ ਹੋ ਜਾਊਗਾ। ਬਾਈ ਜੀ, ਹਮੇਸ਼ਾ ਜੇ ਰਿਸ਼ਤਾ ਕਰਨਾ ਤਾਂ ਖਾਨਦਾਨ ਦੇਖ ਕੇ ਕਰਿਆ ਕਰੋ। ਕਈ ਵਾਰੀ ਛੋਟੇ ਭਾਂਡੇ ਛੇਤੀ ਇਸੇ ਤਰ੍ਹਾਂ ਉਛਲ ਜਾਂਦੇ ਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਕਿਸੇ ਦਾ ਘਰ ਉੱਜੜਨ ਤੋਂ ਬਚ ਸਕੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।